ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਜਿਹੜੀ 19 ਤਰੀਕ ਦਿਨ ਸ਼ਨੀਵਾਰ ਨੂੰ, ਚੌਥਾ ਮਹੀਨਾ 2025 ਨੂੰ ਇਕੱਤਰਤਾ ਹੋਈ ਹੈ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਵੱਲੋਂ। ਇਹ ਇੱਕ ਮਤਾ ਪਾਸ ਕੀਤਾ ਗਿਆ ਹੈ ਸੰਗਤਾਂ ਵੱਲੋਂ, ਸਿੰਘਾਂ ਵੱਲੋਂ, ਪ੍ਰਬੰਧਕਾਂ ਵੱਲੋਂ ਕਿ ਜੋ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਪਿੰਡ ਸੇਂਚ ਦੇ ਵਿੱਚ ਗ੍ਰੰਥੀ ਸਿੰਘ ਦੀ ਨਸ਼ੇ ਦੇ ਤਸਕਰਾਂ ਵੱਲੋਂ, ਨਸ਼ੇ ਖਾਣ ਪੀਣ ਵਾਲਿਆਂ ਵੱਲੋਂ ਇੱਕ ਬੇਅਦਬੀ ਕੀਤੀ ਗਈ ਹੈ, ਸੱਟਾਂ ਮਾਰੀਆਂ ਗਈਆਂ ਹਨ ਉਹਨਾਂ ਦੇ ਪਰਿਵਾਰ ਦੇ, ਔਰ ਉਹਨਾਂ ਦੇ ਪਰਿਵਾਰ ਤੇ ਸਖਤ ਤੋਂ ਸਖਤ ਔਰ ਉਹਨਾਂ ਦੇ ਜੋ ਸੱਟਾਂ ਮਾਰਨ ਵਾਲੇ ਦੋਸ਼ੀ ਹਨ, ਉਹਨਾਂ ਤੇ ਸਖਤ ਤੋਂ ਸਖਤ ਸਜ਼ਾ ਦੇਣ ਲਈ ਔਰ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਔਰ ਕਾਨੂੰਨ ਦੇ ਤਹਿਤ ਰਹਿ ਕੇ ਜੋ ਪਰਿਵਾਰ ਗ੍ਰੰਥੀ ਸਿੰਘ ਦਾ ਹੈ, ਉਹਦਾ ਸਹਿਯੋਗ ਦਿੱਤਾ ਜਾਏ। ਇਹ ਬੇਨਤੀਆਂ ਸਮੁੱਚੀ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਜ਼ਿਲ੍ਹਾ ਮਾਨਸਾ ਵੱਲੋਂ ਹਨ। ਅਗਰ ਜੇ ਗ੍ਰੰਥੀ ਸਿੰਘ ਦਾ ਸਹਿਯੋਗ ਨਾ ਦਿੱਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਬਹੁਤ ਵੱਡਾ ਜਥੇਬੰਦੀਆਂ, ਹੋਰ ਜਥੇਬੰਦੀਆਂ ਨੂੰ ਇਕੱਤਰ ਕਰਕੇ ਇੱਕ ਪ੍ਰੋਗਰਾਮ ਉਲੀਕਾਂਗੇ, ਜਿਹਦੇ ਵਿੱਚ ਅਸੀਂ ਧਰਨੇ ਵੀ ਲਾ ਸਕਦੇ ਹਾਂ, ਸੜਕਾਂ ਵੀ ਰੋਕ ਸਕਦੇ ਹਾਂ। ਇਹ ਬੇਨਤੀਆਂ ਤਾਂ ਕਰਦੇ ਹਾਂ ਕਿ ਇਹਨਾਂ ਦਾ ਕੋਈ ਵੀ ਸਾਨੂੰ ਔਰ ਆਉਣ ਵਾਲੇ ਸਮੇਂ ਦੇ ਵਿੱਚ ਮਤਾ ਪਾਸ ਕਰਨਾ ਨਾ ਪਵੇ, ਜਿਹਦੇ ਵਿੱਚ ਸੰਗਤਾਂ ਵੀ ਤੰਗ ਹੋਣ ਔਰ ਗ੍ਰੰਥੀ ਸਿੰਘ ਨੂੰ ਜਿਹੜਾ ਇਨਸਾਫ ਹੈ ਉਹ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਮਿਲਣਾ ਜ਼ਰੂਰੀ ਹੈ ਜੀ। ਪ੍ਰਸ਼ਾਸਨ ਤੋਂ ਕਪੂਰਥਲਾ ਜ਼ਿਲ੍ਹਾ ਦੇ ਵਿੱਚੋਂ ਜੋ ਬੇਅਦਬੀ ਹੋਈ ਹੈ ਗ੍ਰੰਥੀ ਸਿੰਘ ਦੀ, ਉਦੋਂ ਅਸੀਂ ਉਮੀਦ ਰੱਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਸਖਤ ਤੋਂ ਸਖਤ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਏ। ਇਹ ਮੰਗ ਹੈ ਸਾਰੇ ਗ੍ਰੰਥੀ ਸਿੰਘਾਂ ਦੀ। ਅਗਲਾ ਪ੍ਰੋਗਰਾਮ ਬਾਬਾ ਜੀ ਦੱਸਣਗੇ।
ਬਾਬਾ ਹੰਸ।
ਗਿਆਨੀ ਹਰਜਿੰਦਰ ਸਿੰਘ ਹੰਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਦਿਹਾੜਾ ਬੜਾ ਭਾਗਾਂ ਭਰਿਆ ਦਿਹਾੜਾ ਹੈ, ਕਿਉਂਕਿ ਸਤਿਗੁਰਾਂ ਦਾ ਫਰਮਾਨ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ ਦੇ ਮਹਾਵਾਕ ਅਨੁਸਾਰ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਆਲ ਇੰਡੀਆ ਦੀ ਜੋ ਸਮੁੱਚੇ ਸਿੰਘਾਂ ਦੀ ਜੋ ਮੀਟਿੰਗ ਹੈ, ਅੱਜ ਕੀਤੀ ਗਈ ਹੈ। ਸੋ ਜਿੰਨੇ ਵੀ ਮੇਰੇ ਸਾਰੇ ਵੀਰ ਪਹੁੰਚੇ ਹਨ, ਗ੍ਰੰਥੀ ਸਭਾ ਦੇ ਅਹੁਦੇਦਾਰ, ਮੈਂਬਰ ਸਾਹਿਬਾਨ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਅੱਜ ਕਾਫੀ ਜੋ ਮਸਲੇ ਵਿਚਾਰੇ ਗਏ ਹਨ, ਉਹਦੇ ਬਾਰੇ ਆਪ ਨੂੰ ਜੋ ਜਾਣਕਾਰੀ ਹੈ ਬਾਬਾ ਜਸਵਿੰਦਰ ਸਿੰਘ ਜੀ ਔਰ ਬਹੁਤ ਹੀ ਸਤਿਕਾਰਯੋਗ ਗਿਆਨੀ ਰਾਜਵਿੰਦਰ ਸਿੰਘ ਜੀ, ਉਹਨਾਂ ਨੇ ਆਪ ਨੂੰ ਜੋ ਜਾਣਕਾਰੀ ਸਾਂਝੀ ਕੀਤੀ ਆਪ ਜੀ ਦੇ ਨਾਲ। ਦੂਜੀ ਬੇਨਤੀ ਜਿਹੜੀ ਮੈਂ ਕਰਨੀ ਆਪ ਜੀ ਨਾਲ, ਉਹ ਬੇਨਤੀ ਇਹ ਹੈ ਕਿ ਇੱਕ WhatsApp number ਜਾਰੀ ਕਰ ਰਹੇ ਹਾਂ ਅਸੀਂ, ਉਹ ਨੰਬਰ ਦਿਆਂਗੇ ਆਉਣ ਵਾਲੇ ਦਿਨਾਂ ਵਿੱਚ WhatsApp ਤੇ। ਕਿਸੇ ਗ੍ਰੰਥੀ ਸਿੰਘ ਨੂੰ ਕੋਈ ਸ਼ਿਕਾਇਤ ਹੈ, ਉਹ ਉਸ WhatsApp ਤੇ ਜੋ ਆਪਣੀ ਸ਼ਿਕਾਇਤ ਹੈ ਉਹ ਸਾਨੂੰ ਦੱਸ ਸਕਦਾ ਹੈ। ਜੇ ਕਿਸੇ ਕਮੇਟੀ ਨੂੰ ਸ਼ਿਕਾਇਤ ਹੈ ਗ੍ਰੰਥੀ ਸਿੰਘ ਬਾਰੇ ਤੇ ਉਹ ਵੀ ਸਾਨੂੰ ਦੱਸ ਸਕਦਾ ਕਿ ਆਹ ਗ੍ਰੰਥੀ ਇਸ ਤਰ੍ਹਾਂ ਕਰਦਾ ਹੈ ਜਾਂ ਕੋਈ ਗੱਲਬਾਤ ਹੈ, ਉਹ ਦੱਸ ਸਕਦਾ ਹੈ।
ਪ੍ਰਬੰਧਕ ਕਮੇਟੀ ਦਾ
ਸੋ ਇਸ ਵਾਸਤੇ ਬੇਨਤੀ ਹੈ ਗ੍ਰੰਥੀ ਸਿੰਘਾਂ ਨੂੰ ਤੇ ਗੁਰਦੁਆਰਾ ਕਮੇਟੀਆਂ ਨੂੰ, ਅਸੀਂ ਇੱਕ ਨੰਬਰ ਜਾਰੀ ਕਰਾਂਗੇ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਦਾ। ਉਹਦੇ ਉੱਤੇ ਕੋਈ ਵੀ ਜੋ ਸ਼ਿਕਾਇਤ ਹੈ ਗ੍ਰੰਥੀ ਸਿੰਘ ਨੂੰ ਕਮੇਟੀਆਂ ਬਾਰੇ ਤੇ ਕਮੇਟੀਆਂ ਨੂੰ ਗ੍ਰੰਥੀ ਸਿੰਘ ਬਾਰੇ ਜੇ ਕੋਈ ਸ਼ਿਕਾਇਤ ਹੈ ਤੇ ਉਹ ਸਾਨੂੰ ਦੱਸਣ ਦੀ ਕਿਰਪਾਲਤਾ ਕਰੇ। ਬੈਠ ਕਰਕੇ ਜੋ ਆਪਾਂ ਮਸਲਾ ਹੈ ਸਾਰੇ ਮਸਲੇ ਆਪਾਂ ਹੱਲ ਕਰਾਂਗੇ। ਇਹ ਬੇਨਤੀ ਹੈ, ਇਤਨੀ ਬੇਨਤੀ ਪ੍ਰਵਾਨ ਕਰੋ। ਸਾਰੀਆਂ ਸੰਗਤਾਂ ਦਾ ਧੰਨਵਾਦ। ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ, ਇੱਕ ਮਿੰਟ ਰੁਕੋ। ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਰਜਿਸਟਰਡ ਆਲ ਇੰਡੀਆ। ਅੱਜ ਮੀਟਿੰਗ ਕੀਤੀ ਗਈ ਗੁਰਦੁਆਰਾ ਸਾਹਿਬ ਸੂਲੀਸਰ ਸਾਹਿਬ ਕੋਟ ਧਰਮੂ। ਸਮੁੱਚੀ ਸੰਗਤ ਨੂੰ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਭਾ ਦੀ ਮੀਟਿੰਗ ਦੇ ਵਿੱਚ ਜੋ ਮਤੇ ਪੇਸ਼ ਕੀਤੇ ਔਰ ਪਾਸ ਕੀਤੇ ਗਏ, ਉਸ ਦੇ ਸੰਬੰਧ ਵਿੱਚ ਸਭ ਤੋਂ ਪਹਿਲੀ ਬੇਨਤੀ ਜੋ ਸੰਗਤ ਨੂੰ ਕਰ ਰਹੇ ਹਾਂ ਕਿ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਬਹੁਤ ਲੰਮੇ ਸਮੇਂ ਤੋਂ ਸਾਡੇ ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਜਸਵਿੰਦਰ ਸਿੰਘ ਜੀ ਜੋ ਸਰਪ੍ਰਸਤ ਹਨ ਸਭਾ ਦੇ, ਉਹਨਾਂ ਦੀ ਅਗਵਾਈ ਵਿੱਚ ਪੰਥ ਦੇ ਪ੍ਰਚਾਰ ਪ੍ਰਸਾਰ ਦੇ ਬਹੁਤ ਉਪਰਾਲੇ ਕਰ ਰਹੀ ਹੈ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਸਾਡੇ ਛੋਟੇ-ਛੋਟੇ ਬੱਚਿਆਂ ਨੂੰ, ਜੋ ਸਾਡਾ ਆਉਣ ਵਾਲਾ ਭਵਿੱਖ ਹਨ, ਉਹਨਾਂ ਨੂੰ ਬਾਣੇ ਦੇ ਧਾਰਨੀ ਬਣਾਉਣ ਵਾਸਤੇ ਔਰ ਬਾਣੀ ਨਾਲ ਜੋੜਨ ਵਾਸਤੇ ਕੇਸ ਮੁਕਾਬਲੇ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਦਸਤਾਰ ਮੁਕਾਬਲੇ ਕਰਵਾਏ ਜਾ ਰਹੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਇਲਾਕੇ ਭਰ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਵੱਲੋਂ ਵੱਖ-ਵੱਖ ਨਗਰਾਂ ਦੇ ਗੁਰੂ ਘਰਾਂ ਦੇ ਗ੍ਰੰਥੀ ਸਿੰਘਾਂ ਔਰ ਵੱਖ-ਵੱਖ ਗੁਰੂ ਘਰਾਂ ਦੀਆਂ ਸਤਿਕਾਰਯੋਗ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੇ ਨਾਲ ਇਹ ਮੁਕਾਬਲੇ ਉਲੀਕੇ ਗਏ ਆ। ਆਉਣ ਵਾਲੇ ਸਮੇਂ ਦੇ ਵਿੱਚ ਮੁਕਾਬਲੇ ਕਰਵਾਏ ਜਾਣਗੇ ਤਾਂ ਕਿ ਬੱਚੇ ਕੇਸਾਧਾਰੀ ਬਣਨ ਵੱਲ ਪ੍ਰੇਰਿਤ ਹੋ ਸਕਣ ਤੇ ਕਲਗੀਧਰ ਮਹਾਰਾਜ ਜੀਆਂ ਦੀ ਸਿੱਖੀ ਹੈ ਜਿਹੜੀ, ਉਹ ਹਰ ਨਗਰ, ਹਰ ਸ਼ਹਿਰ, ਹਰ ਗਲੀ, ਹਰ ਮੁਹੱਲੇ ਦੇ ਵਿੱਚ, ਹਰ ਘਰ ਦੇ ਵਿੱਚ ਚਮਕੇ। ਇਹੀ ਉਪਰਾਲਾ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਕਰ ਰਹੀ ਹੈ। ਤੋਂ ਸਰਬੱਤ ਸੰਗਤ ਦਾ ਜਿੱਥੇ ਧੰਨਵਾਦ ਕਰਦੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਇਹ ਮੁਕਾਬਲੇ ਵੱਡੇ ਪੱਧਰ ਤੇ ਕਰਵਾਏ ਜਾਣਗੇ ਤੇ ਨਾਲ ਜੋ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਦੀ ਵੱਖ-ਵੱਖ ਬਲਾਕ ਲੈਵਲ ਦੀਆਂ, ਔਰ ਵੱਖ-ਵੱਖ ਸਰਕਲ ਪੱਧਰ ਦੀਆਂ ਇਕਾਈਆਂ ਨੂੰ ਗਠਨ ਕਰਨ ਵਾਸਤੇ, ਸਭਾ ਦੇ ਵਿਸਥਾਰ ਕਰਨ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਬਲਾਕਾਂ ਵਿੱਚ, ਸਰਕਲਾਂ ਦੇ ਵਿੱਚ ਪਹੁੰਚ ਕਰਕੇ ਗ੍ਰੰਥੀ ਸਿੰਘਾਂ ਦੀਆਂ ਟੀਮਾਂ ਦੀ ਚੋਣ ਕੀਤੀ ਜਾਣੀ ਹੈ। ਉਹ ਵੀ ਲਗਭਗ 15 ਕੁ ਦਿਨਾਂ ਬਾਅਦ ਇਹ ਪ੍ਰੋਗਰਾਮ ਸਾਰਾ ਆਰੰਭ ਹੋ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀ ਇਸ ਸਭਾ ਦੀ ਇਕੱਤਰਤਾ ਦੇ ਵਿੱਚ ਜਿਵੇਂ ਮੇਰੇ ਤੋਂ ਪਹਿਲਾਂ ਵੀ ਔਰ ਮੈਂ ਖੁਦ ਵੀ ਕੁਝ ਵਿਸ਼ੇ ਤੁਹਾਡੇ ਨਾਲ ਸਾਂਝੇ ਕੀਤੇ ਆ ਗੁਰੂ ਕੀਆਂ ਸੰਗਤਾਂ ਨਾਲ, ਦੋ ਵਿਸ਼ੇ ਇਹਦੇ 'ਚ ਹੋਰ ਸਾਂਝੇ ਕਰਨੇ ਆ। ਇੱਕ ਤਾਂ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਵੱਲੋਂ ਬਿਲਕੁਲ ਨਿਸ਼ਕਾਮ ਅਖੰਡ ਪਾਠ ਸਾਹਿਬ ਨਗਰਾਂ ਦੇ ਵਿੱਚ ਕਰਵਾਏ ਜਾਣੇ ਆ। ਪ੍ਰਬੰਧ ਗੁਰੂ ਘਰਾਂ ਦੀਆਂ ਕਮੇਟੀਆਂ ਵੱਲੋਂ ਹੋਣਾ, ਸੰਗਤਾਂ ਵੱਲੋਂ ਹੋਣਾ। ਅਖੰਡ ਪਾਠ ਸਾਹਿਬ ਦੇ ਪਾਠੀ ਸਿੰਘ, ਜਾਪੀਏ ਸਿੰਘ ਔਰ ਕੀਰਤਨ ਕਰਨ ਵਾਲੇ ਕੀਰਤਨੀਏ ਸਿੰਘ, ਕੋਈ ਸਤਪੁਰਸ਼ ਜਾਂ ਢਾਡੀ ਸਿੰਘ ਜਾਂ ਕਥਾਵਾਚਕ ਸਿੰਘ, ਉਹ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਵੱਲੋਂ ਹੋਣਗੇ, ਜਿਹਦੀ ਇੱਕ ਫੁੱਟੀ ਕੌਡੀ ਵੀ ਸੰਗਤ ਤੋਂ, ਉਸ ਨਗਰ ਤੋਂ ਬਿਲਕੁਲ ਨਹੀਂ ਲਈ ਜਾਊਗੀ, ਉਹ ਨਿਸ਼ਕਾਮ ਕੀਤੀ ਜਾਊਗੀ ਸੇਵਾ ਜਿਹੜੀ ਹੈ। ਤਾਂ ਉਹਦੇ ਤਹਿਤ ਸਭ ਤੋਂ ਪਹਿਲ ਜਿਹੜੀ ਕੀਤੀ ਗਈ ਆ ਸਾਡੇ ਸਤਿਕਾਰਯੋਗ ਗੁਰਮੁਖ ਪਿਆਰੇ ਕਥਾਵਾਚਕ ਭਾਈ ਕੁਲਦੀਪ ਸਿੰਘ ਜੀ, ਜੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਚੁਣੇ ਗਏ ਆ ਰੋੜੀ ਹਲਕੇ ਤੋਂ, ਉਹਨਾਂ ਨੇ ਆਫਰ ਕੀਤੀ ਆ ਵੀ ਸਾਡੇ ਨਗਰ ਵਿੱਚ ਫੱਗੂ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਇਹ ਅਖੰਡ ਪਾਠ ਸਾਹਿਬ ਕਰੋ। ਤੇ ਮੈਂ ਜਿੱਥੇ ਵਧਾਈ ਦੇਣੀ ਚਾਹੁੰਦਾ, ਨਾਲ ਮੈਂ ਜੈਕਾਰਾ ਵੀ ਲਾਉਣਾ ਤੇ ਸਾਰੇ ਸਿੰਘ ਗੱਜ ਕੇ ਜੈਕਾਰੇ ਦਾ ਜਵਾਬ ਦਿਓ ਜੀ, ਬੋਲੇ ਸੋ ਨਿਹਾਲ। ਤੇ ਇੱਕ ਵਿਸ਼ਾ ਜਿਹੜਾ ਨਾਲ ਕਿ ਬਾਬਾ ਜੀ ਵਰਮਾ ਸਿੰਘ ਜੀ ਜੋ ਪਿੰਡ ਧੂੜ ਦੇ ਵਿੱਚ ਗੁਰੂ ਘਰ ਦੇ ਵਿੱਚ ਡਿਊਟੀ ਗ੍ਰੰਥੀ ਸਿੰਘ ਦੀ ਨਿਭਾ ਰਹੇ ਆ, ਉੱਥੇ ਕੁਝ ਪਿਛਲੇ ਸਮੇਂ ਤੋਂ ਨਗਰ ਦੇ ਕੁਝ ਕੁ ਵਿਅਕਤੀ ਡਿਸਪਿਊਟ ਜਿਹੜਾ ਉੱਥੇ ਚੱਲ ਰਿਹਾ, ਪ੍ਰਬੰਧਕ ਕਮੇਟੀ ਸਾਰੀ ਬਾਬਾ ਜੀਆਂ ਦੇ ਵਰਮਾ ਸਿੰਘ ਜੀਆਂ ਨੂੰ ਉੱਥੇ ਰੱਖ ਕੇ ਬਹੁਤ ਚੰਗੇ ਢੰਗ ਨਾਲ ਉਹ ਸੇਵਾ ਨਿਭਾ ਰਹੇ ਆ। ਉਹਦੇ ਸੰਬੰਧ ਵਿੱਚ ਅਸੀਂ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਕੁ ਦਿਨਾਂ ਦੇ ਵਿੱਚ ਹੀ ਉੱਥੋਂ ਦੀ ਜਿਹੜੀ ਮੌਜੂਦਾ ਪੰਚਾਇਤ ਹੈ ਤੇ ਮੌਜੂਦਾ ਸਰਪੰਚ ਸਾਹਿਬ ਹੈਗੇ ਆ, ਉਹਨਾਂ ਨੂੰ, ਉਸ ਇਲਾਕੇ ਦੇ ਸਥਾਨਕ ਪ੍ਰਸ਼ਾਸਨ ਨੂੰ, ਪਾਤੜਾਂ ਦੇ ਮਾਨਯੋਗ ਡੀਐਸਪੀ ਸਾਹਿਬ ਨੂੰ, ਜਾਂ ਜੇ ਲੋੜ ਪਈ ਤਾਂ ਉਸ ਹਲਕੇ ਦੇ ਵਿਧਾਨ ਸਭਾ ਦੇ ਜਿਹੜੇ ਵਿਧਾਇਕ ਨੇ, ਉੱਥੋਂ ਦੇ ਐਮਐਲਏ ਹੈ, ਉਹਨਾਂ ਨੂੰ ਮਿਲ ਕੇ ਤਾਂ ਆਪਾਂ ਉਸ ਮਸਲੇ ਨੂੰ ਪੈਚ ਅਪ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੀ ਸਭਾ ਦਾ ਕਦੇ ਵੀ ਇਹ ਮਸਲਾ ਨਹੀਂ ਰਿਹਾ ਵੀ ਕਿਸੇ ਵੀ ਮਸਲੇ ਨੂੰ ਆਪਾਂ ਬਹੁਤ ਵੱਡੇ ਪੱਧਰ ਤੇ ਭੜਕਾ ਦਿਓ, ਲੋਕਾਂ ਦਾ ਭਾਵੇਂ ਨੁਕਸਾਨ ਹੋਵੇ ਤੇ ਸਾਡਾ ਨਾਂ ਹੋਵੇ, ਇਹ ਨਹੀਂ ਹੁੰਦਾ। ਹਮੇਸ਼ਾ ਸਾਡੀ ਸਭਾ ਦਾ ਉਪਰਾਲਾ ਰਹਿੰਦਾ ਹੈ ਕਿ ਗ੍ਰੰਥੀ ਸਿੰਘਾਂ ਦਾ, ਪ੍ਰਬੰਧਕ ਕਮੇਟੀਆਂ ਦਾ, ਨਗਰ ਦੀ ਸੰਗਤ ਦਾ ਆਪਸ ਵਿੱਚ ਪਰਸਪਰ ਸਹਿਯੋਗ ਹੈ ਜਿਹੜਾ ਉਹ ਬਣਿਆ ਰਹੇ, ਫਿਰ ਹੀ ਆਪਾਂ ਸਾਰੇ ਮਿਲ ਕੇ ਨਿਭਾ ਸਕਦੇ ਹਾਂ। ਸਤਿਕਾਰਯੋਗ ਮਹਾਂਪੁਰਖ ਬਾਬਾ ਗੁਰਜੀਤ ਸਿੰਘ ਜੀ ਕਮਾਲੂ ਵਾਲੇ ਉਹ ਵੀ ਆਏ ਆ। ਭਾਵੇਂ ਉਹ ਉਹਨਾਂ ਨੂੰ ਸਰੀਰਕ ਤੌਰ ਤੇ ਦੇਖੋ ਆਪਾਂ ਕਈ ਵਾਰੀ ਗੁਰੇਜ਼ ਕਰ ਜਾਂਦੇ ਆ, ਪਰ ਬਾਬਾ ਜੀ ਬੜੀ ਚੜ੍ਹਦੀ ਕਲਾ ਦੇ ਨਾਲ ਪਹੁੰਚੇ ਆ ਸਭਾ ਦੀ ਮੀਟਿੰਗ ਦੇ ਵਿੱਚ। ਰੁਝੇਵਿਆਂ ਕਾਰਨ ਭਾਵੇਂ ਦੇਰ ਨਾਲ ਆਏ ਆ, ਪਰ ਮਹਾਂਪੁਰਸ਼ਾਂ ਨੂੰ ਜੀਓ ਆਇਆਂ ਕਹਿੰਦੇ ਆ ਔਰ ਉਹਨਾਂ ਨੂੰ ਨਮਸਕਾਰ ਕਰਦੇ ਆ। ਸੋ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।